ਤੇਰੇ ਬੰਦੇ ਵਰਗੇ ਹੁੰਦੇ।
ਲੈ
ਆਹ ਤਾਂ ਵਧੀਆ ਇਹਦਾ ਬੈਠਣ ਨੂੰ।
ਮੌਜਾਂ ਨਾਲ ਬਹਿ ਗਈ। ਹੈਲੋ ਕਰ।
ਹੈਲੋ ਕਰਦੇ ਵੀਰੇ।
ਲੈ, ਇਹ ਤਾਂ ਪੂਰੀ ਚਲਾਕ ਹੈ।
ਲੈ ਮੈਨੂੰ ਵੀ ਕਰ।
ਓਏ ਓਏ,
ਮੈਂ ਲਾਈਬ੍ਰੇਰੀ ਆ ਆ ਇਹਦੀ ਮੰਮੀ।
ਬਸ ਆਹੀਂ ਪਾਣੀ ਛਿੜਕ ਦਾਂਗੇ। ਕੱਖਾਂ ਨੂੰ ਪਾਣੀ ਲਾਉਣਾ ਹੈ। ਇੱਕ ਮੇਰੇ ਕੋਲ ਆਈ ਚੰਗਾ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਇੱਧਰ ਦੇਖੋ ਸਾਡੇ ਗੁਰਫਤਿਹ ਨੂੰ, ਆ ਨਿੱਕੂ ਜਿਹੇ ਫੋਨ 'ਚ ਬਲੌਗ ਬਣਾਈ ਜਾਂਦਾ। ਬਲੌਗ ਬਣਾਉਣਾ? ਚੱਲ ਬਣਾ, ਦੇਖਾਂ ਕਿਵੇਂ ਬਣਾਉਂਦਾ। ਸਤਿ ਸ੍ਰੀ ਅਕਾਲ ਬੋਲ ਤਾਂ ਸਹੀ। ਸਵਾਗਤ ਆ ਤੁਹਾਡਾ ਆਪਣੇ।
ਦੇ ਵਿੱਚ।
ਹਾਂ, ਲਾਈਕ
ਕਰ ਦੋ, ਸ਼ੇਅਰ ਕਰ ਦੋ, ਕਮੈਂਟ ਕਰ ਦੋ।
ਕਮੈਂਟ ਕਰ ਦੋ, ਕਮੈਂਟ ਕਰ ਦੋ, ਬਟੈਂਟ
ਪੈਂਟ ਕਰ ਦੋਗੇ ਅਸੀਂ ਪੈਂਟ ਕਰ ਦੋ। ਪਾਪਾ ਪੱਕਾ ਲਾ ਦੇਗਾ।
ਹੈ।
ਬੁਲਾ ਦੇਗਾ ਸੁੱਕੀ।
ਸੁੱਖੀ ਨੂੰ ਬੁਲਾਵਾਂ?
ਨਾ ਨਾ ਨਾ, ਹੋਰ ਭਾਈ ਨੂੰ ਬੁਲਾਏ।
ਕਹਿੰਦਾ ਕਹਿੰਦਾ ਵਾਈਫਾਈ ਲਵਾਓ ਛੇਤੀ ਛੇਤੀ।
ਸੁੱਕੀ ਕਿਹੜਾ ਲੋਟ ਕਰੂ।
ਕੋਈ ਨਾ, ਲਵਾ ਲਾਂਗੇ।
ਅੱਜ ਲਾਊਗਾ। ਅੱਜ ਲਾਊ।
ਠੀਕ ਹੈ। ਆਪਾਂ ਆ ਗਏ ਸੀ ਖੇਤ, ਦੂਸਰੇ ਖੇਤ ਗੇੜਾ ਮਾਰਨ, ਤੇ ਨਾਲ ਮੇਰੇ ਆਇਆ ਆਪਣਾ ਗੁਰਫਤਿਹ। ਇੱਧਰ ਕੱਖਾਂ ਵਾਲਾ ਬਾਣ ਵਾਹਤਾ
ਆਹੀ ਰਹਿ ਗਏ ਕੱਖ ਜਿਹੇ।
ਆ, ਜਿਹੜੇ ਮੂਰੇ ਮੂਰੇ ਰਹਿ ਗਏ ਉਹ ਰੱਖ ਤੇ ਇਕੱਲੇ, ਦੂਜਾ ਵਾਹਤਾ ਸਾਰਾ। ਤੇ ਇੱਧਰ ਮੋਟਰ ਚੱਲੀ ਜਾਂਦੀ ਹੈ। ਇੱਧਰ ਅਰਸ ਕੱਖਾਂ ਨੂੰ ਪਾਣੀ ਲਾਉਂਦਾ। ਕੱਖਾਂ ਨੂੰ ਪਾਣੀ ਲਾਉਣਾ ਹੈ। ਇੱਕ ਮੇਰੇ ਕੋਲ ਆਈ ਚੰਗਾ, ਵਾਈਫਾਈ ਦਾ ਪਤਾ ਕਰਨਾ ਹੈਗਾ, ਆਪਾਂ ਲਵਾਉਣਾ ਹੈਗਾ। ਹਾਂ, ਕੌਣ ਹੈ ਇਹ?
ਠੀਕ ਹੈ।
ਕਿਆ ਕਵਾਲ, ਕਿਵੇਂ ਹੈ? ਹੈਲੋ, ਠੀਕ ਹੈ।
ਉਹ ਵੀ ਕਹਿੰਦਾ ਸੀ ਮੈਂ ਆਉਂਗਾ ਵੱਲ ਕੇ। ਆਹ ਜਾਗੀ ਦਾ ਮੁੰਡਾ ਕਹਿੰਦਾ ਸੀ।
ਹੈਲੋ ਕਰ ਲੈ, ਹੈਲੋ ਕਰ ਲੈ। ਹਾਂ, ਇੱਧਰ ਕੋਠੇ ਤੇ ਲਾਉਣ ਨੂੰ ਸੀਮੈਂਟ ਵਾਲੀਆਂ ਕਿੰਨੀਆਂ ਸੋਹਣੀਆਂ ਬਣਾਈਆਂ ਹੋਈਆਂ ਨੇ
ਕੀ?
ਗਰਿੱਲਾਂ ਜੀਆਂ, ਸੀਮੈਂਟ ਦੀਆਂ ਗਰਿੱਲਾਂ ਬਣਾਈਆਂ ਹੋਈਆਂ ਨੇ।
ਆ ਕੀ ਪਾਪਾ?
ਬਾਕੀ ਆਹ ਡੱਗ ਜਿਹੇ ਨੇ ਤੇ
ਪਾਪਾ, ਜਿਵੇਂ ਮਸ਼ੀਨ ਹੁੰਦੀ ਹੈ।
ਆਹ ਪਏ ਨੇ ਇੱਧਰ।
ਛੁੰ ਛੁੰ ਛੁੰ, ਜਿਵੇਂ ਮਸ਼ੀਨ ਚੱਲਦੀ ਹੁੰਦੀ ਹੈ।
ਫਤਿਹ, ਭੂਤ ਦਿਖਾਵਾਂ ਘਰ ਤੇ ਲਾਉਣ ਨੂੰ? ਉਰੇ ਆ। ਉਹਦੇ ਭੂਤ ਵਾਲੇ ਮੂੰਹ ਬਣਾਏ ਹੋਏ, ਉਹਦੇ ਨੀਚੇ ਪਏ।
ਕਿਸ ਅੰਤ ਦਾ ਵੀ ਲੱਗੇ ਵਿੱਚ ਬਣਾਏ।
ਕਿਤਨੇ ਵਧੀਆ ਲੱਗਦੇ ਆ ਨਾ। ਚੱਲ ਚੱਲੀ, ਆ ਜਾ।
ਆਹ ਤੁਹਾਨੂੰ ਬੂਟੇ ਦਿਖਾਉਣੇ ਆ ਕਿੰਨੇ ਸੋਹਣੇ। ਆਹ ਵੇਖੋ, ਆਹ ਬਾਕੀ ਇੱਧਰ ਦਰਖਤ ਲੱਗੇ ਹੋਏ ਨੇ। ਆ ਵਿੱਚ ਚਾਲ ਨਾਲ ਲਾਇਆ ਪਿਆ ਚਿੜੀਆਂ ਖਾਤਰ। ਚੱਲੀਏ ਬਈ।
ਦਾਦੀ।
ਜੈਪੀ, ਹੈਲੋ ਕਰ ਦੇ।
ਜੈਫੀ ਆ ਜਾ ਜੈਫੀ।
ਹੈਲੋ ਕਰ ਦੇ। ਹੈਲੋ ਆ ਦੇ ਲੈ।
ਹੈਲੋ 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 ਕਰ, ਹੈਲੋ ਆ ਜਾ, ਹੈਲੋ ਕਰ ਇੱਧਰ ਆ ਜਾ, ਹੈਲੋ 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 ਕਰ।
ਨਹੀਂ ਲਾਇਕ ਦੇ। ਜੈਪੀ, ਹੈਲੋ ਕਰ ਦੇ ਪੁੱਤ, ਹੈਲੋ ਕਰ ਦੇ ਵੀਰੇ ਨੂੰ।
ਲੈ ਇਹ ਤਾਂ ਪੂਰੀ ਚਲਾਕ ਹੈ।
ਲੈ ਮੈਨੂੰ ਵੀ ਕਰ।
ਓਏ ਓਏ,
ਮੈਂ ਲਾਇਬ੍ਰੇਰੀ ਆ ਆ ਇਹਨੂੰ ਤੇਰੀ ਮੰਮੀ ਨੂੰ ਵੀ ਕਰ ਦੇ।
ਹੱਥ ਨਹੀਂ ਆਉਂਦੇ ਉੱਥੇ ਤੱਕ।
ਹੈ ਜੈਪੀ, ਗੱਲ ਸੁਣੀ। ਇਹਨਾਂ ਤਾਂ ਬਥੇਰੇ ਬੰਦੇ ਵਰਗੇ ਹੁੰਦੇ ਨੇ।
ਲੈ
ਗੱਲ ਸੁਣ ਮੈਂ ਲੈ।
ਆਹ ਤਾਂ ਵਧੀਆ ਇਹਦਾ ਬੈਠਣ ਨੂੰ।
ਮੌਜਾਂ ਨਾਲ ਬਹਿ ਗਈ।
ਉਹ ਇੱਥੇ ਛਾਂ ਮਾਈ ਵਰਦੀ ਤੜਕੇ।
ਜੈਫੀ ਜੈਫੀ ਜੈਫੀ।
ਹੈਲੋ ਕਰ ਦੇ, ਹੈਲੋ ਕਰ।
ਦਿਨੇ ਤਾਂ ਧੁੱਪ ਆਊਗੀ, ਦਿਨੇ ਤਾਂ ਅੰਦਰ ਕਰਨੀ।
ਨਾ ਫਿਰ ਤਾਂ ਲੈ ਕੇ ਜਾਵਾਂਗੇ ਅੰਦਰ।
ਕੀ ਕਰੀ ਜਾਂਦੀ ਆ ਮਾਣੋ ਬਿੱਲੀ? ਜਿਉਂ ਬੀਜੀ ਜਾਨਾ? ਅੱਛਾ, ਮਿੱਟੀ ਕਿਹਦੇ ਲੈਂਦੀ ਆ?
ਆਪਾਂ ਪੈਕਿੰਗ ਕਰੀਏ।
ਮਿੱਟੀ ਕਿਹਦੇ ਲੈਂਦੀ ਆ?
ਗੁੰਨੂ ਕੇ।
ਅੱਛਾ, ਇਹ ਸਾਡੇ ਨਾਲ ਸਾਰਾ ਪੱਕਾ ਹੈਗਾ ਥਾਂ ਤੇ ਮਿੱਟੀ ਫਿਰ ਕਿਸੇ ਤੋਂ ਲਿਆਂਦੀ ਹੈਗੀ।
ਵੱਧ ਪਈ ਉਹਨਾਂ ਦੀ। ਪਾਪਾ, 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 ਆ ਕੇ ਦੇਖ ਲਓ।
ਇਹ 'ਚ ਜਿਉਂ ਬੀਜਦੇ ਆਪਾਂ।
ਉਹ ਆਈ, ਦੇਖੋ।
ਹਥਿਆਰ ਆ ਬੜਾ ਉੱਚ ਪਾ ਤੇਰੇ ਪਾਉਣ ਵਾਲੇ।
ਮੰਮੀ,
ਬਸ ਐਂ ਪਾਣੀ ਛਿੜਕ ਦਾਂਗੇ। ਕਿੰਨੇ ਦਿਨ ਰਹਿ ਗਏ ਦੁਸਹਿਰੇ 'ਚ?
ਬਾਹਰ ਨਹੀਂ ਹੈਗਾ।
ਮੈਂ ਆਪਦੇ ਕੋਲ ਰੱਖ
ਦੁਸਹਿਰੇ 'ਚ ਕਿੰਨਾ ਦਿਨ ਟਾਈਮ ਰਹਿ ਗਿਆ?
ਦਾਦੀ, ਮੈਂ ਆਪਦੇ ਕੋਲ ਹੀ ਰੱਖ ਲੈਣਾ।
ਹੂੰ
9 ਦਿਨ ਰਹਿ ਗਏ, 10 ਦਿਨ।
ਦਾਦੀ, ਦਾਦੀ, ਮੈਂ ਆਪਦੇ ਕੋਲ ਰੱਖ ਲੈਣਾ। ਮੂੰਹ ਤੇ ਅੜੀ ਸੱਚੇ ਪਾਤਸ਼ਾਹ, ਵਾਹਿਗੁਰੂ ਸੱਚੇ ਪਾਤਸ਼ਾਹ।
ਹੋਰ ਤੈਨੂੰ ਕਹਿਣਾ ਚਾਹੀਦਾ।
ਤੇਰੇ ਫਿਰ ਉਰੇ ਟੰਗਾਂਗੇ ਜੂੜੇ 'ਚ।
ਹੋਰ
ਉਧਰ ਦਿਨ ਟੰਗਿਆ ਸੀ।
ਦੁਸਹਿਰੇ ਵੇਲੇ ਟੰਗਦੇ ਹੁੰਦੇ ਨੇ, ਦੁਸਹਿਰੇ ਵਾਲੇ ਦਿਨ, ਤੇ ਉਧਰ ਟੰਗਾਂਗੇ।
ਅੱਜ ਸਕੈਰ ਹੈ।
ਨਾਲੇ ਗੁਰਦੁਆਰਾ ਸਾਹਿਬ ਜਾਵਾਂਗੇ, ਮੱਥਾ ਟੇਕ ਕੇ ਆਵਾਂਗੇ।
ਅੱਛਾ।
ਆ ਗਈ ਸਮਝ?
ਦੀ ਮਾਮੂ ਵੀਡੀਓ ਭੇਜ ਦੋ, ਮੈਨੂੰ ਨਹੀਂ ਪਤਾ।
ਭੇਜ ਦਾਂਗੇ, ਸਾਰਿਆਂ ਕੋਲ ਵਗ ਜੂਗੀ, ਸਾਰੇ ਦੇਖ ਲੈਣਗੇ। ਲਓ ਬਈ, ਬੀਜ ਤੇ ਜਿਉਂ ਲਾ ਤੇ
ਹੋਰ
ਮੱਥਾ ਟੇਕੀ ਜਾਂਦਾ ਕਰ ਫਤਿਹ।
ਆਏਂ ਨਹੀਂ ਟੇਕਦੇ ਹੁੰਦੇ ਇਹ ਨਾ, ਜਦੋਂ ਆਪਾਂ ਜਿਉਂ ਲੈ ਕੇ ਜਾਵਾਂਗੇ ਪੱਟ ਕੇ, ਫਿਰ ਆਪਾਂ ਫੇਰ ਟੇਕ ਦਿੰਦੇ ਆ ਮੱਥਾ। ਹਾਂ, ਗੁਰਦੁਆਰਾ ਸਾਹਿਬ ਵੀ ਜਾਂਦੇ ਹੁੰਦੇ ਆ, ਫਿਰ ਉੱਥੇ ਟੇਕ ਕੇ ਆਉਂਦੇ ਹੁੰਦੇ ਆ।
ਦਾਦੀ, ਅਸੀਂ ਗੁਰਦੁਆਰੇ ਜਾਵਾਂਗੇ। ਬੂ ਇੰਨੇ ਸੋਹਣੇ।
ਬੂ ਬੁੜੀਆਂ ਵਾਂਗੂ ਬੂ।
ਫਿਰ ਤਾਂ ਇਹ ਲੈ ਕੇ ਜਾਣੇ ਪੈਣਗੇ।
ਚਲੋ ਜੀ।
ਚਲੋ।
ਅੱਜ ਇੰਨਾ ਕੁ ਆਪਣਾ ਕੱਚਾ ਥਾਂ ਸੀਗਾ, ਇਹਦੇ ਵਿੱਚ ਆ ਫੁੱਲ ਫਲ ਬੂਟੇ ਬਾਟੇ ਲੱਗੇ ਪਏ ਨੇਗੇ, ਤੇ ਇਸੇ ਲਈ ਆਪਾਂ ਆਹ ਟੱਬ ਦੇ ਵਿੱਚ ਧਨੀਆ ਬੀਜਤਾ, ਇਹਦੇ ਵਿੱਚ ਹੀ ਹੋ ਜਾਊਗਾ।
ਨਹੀਂ।
ਗੁਰਫਤਿਹ ਕਹਿੰਦਾ ਆਈਸਕ੍ਰੀਮ ਖਾਣੀ ਹੈਗੀ, ਫਿਰ ਅਸੀਂ ਆ ਘਰੇ ਆਈਸਕ੍ਰੀਮ ਜਮਾਈ
ਓਹੋ, ਖੜ
ਚੱਕ ਕੇ
ਸੀਗੀ,
ਜਾ, ਚੱਕ ਲਾ ਆਪਦੇ ਵਾਲੀ ਬਣਾ।
ਦੇਖ।
ਤੇ ਘਰੇ ਬਣਾ ਕੇ ਖਾਇਆ ਕਰੋ ਆਈਸਕ੍ਰੀਮ, ਬਾਹਰਲਿਆਂ 'ਚ ਪਤਾ ਨਹੀਂ ਕੀ ਕੁਛ ਕਿਹੋ ਜਿਹਾ ਦੁੱਧ ਪਾਇਆ ਹੁੰਦਾ ਨਾ।
ਆਈ
ਮੇਰੀ ਆ ਕੀ ਕਰਤਾ?
ਇੰਨੀ ਆਈਸਕ੍ਰੀਮ ਜਮਾ ਸਵਾਦ ਹੈ,
ਬਹੁ ਇੰਨੇ ਜਾਣੇ ਉਹ ਬੁੱਲਣ ਬੁੱਲੇ ਬੁੱਲਣ ਬੁੱਲੇ, ਇੰਨੇ ਜਾਣੇ ਬੁੱਲਣ ਬੁੱਲੇ ਬੁੱਲਣ ਬੁੱਲੇ।
ਬਾਹਲੀ ਵਧੀਆ ਜੰਮੀ ਆਈਸਕ੍ਰੀਮ ਆ ਮੇਰੀ ਆਈਸਕ੍ਰੀਮ।
ਜੁੜੀ ਜਾਂਦੇ। ਆਈ ਰੱਖ ਲੂੰ ਮੈਂ।
ਆਹ ਕੋਟ ਦੇਖ ਲਓ ਜਿਹੜੀ ਵੱਧ ਭਰੀ ਹੋਈ ਆ ਸਭ ਤੋਂ।
ਲੈ।
ਆਪਾਂ ਹੁਣੇ ਕਟਿੰਗ ਕਰਵਾ ਕੇ ਆਏ ਆ, ਬਾਲੇ ਵੱਡੇ ਹੋਏ ਸੀ ਵਾਲ, ਬਾਲੇ ਵੱਡੇ ਹੋਏ ਪਏ ਸੀਗੇ।
ਲਸਣ ਗਿਆ।
ਲਓ ਵੀ ਅਸੀਂ ਆ ਗਏ ਪਾਰਕ 'ਚ। ਗੁਰਫਤਿਹ ਕਹਿੰਦਾ ਜਾਣਾ ਅੱਜ ਫਿਰ ਪਾਰਕ 'ਚ, ਝੂਟੇ ਲੈਣੇ ਆਗੇ ਝੂਲੇ ਤੇ। ਚੱਲ ਝੂਟੇ ਲੈ ਰਿਹਾ ਝੂਲੇ ਤੇ।
ਪਾਪਾ ਜੀ, ਅੱਜ ਮੋਟਾ ਨਹੀਂ ਆਇਆ।
ਮੋਟਾ ਨਹੀਂ ਆਇਆ ਅੱਜ?
ਹੂੰ।
ਫੋਨ ਕਰੀਏ ਮੋਟੇ ਨੂੰ ਵੀ ਮੋਟੇ ਤੈਨੂੰ ਗੁਰਫਤਿਹ ਸੱਦਦਾ।
ਹੂੰ।
ਕੀ ਕਹਿਣਾ ਹੁੰਦਾ ਮੋਟਾ?
ਇੰਨੇ ਜਾਣੇ ਬਿਠਾ ਕੇ ਲਿਆਇਆ।
ਕੀ ਕਹਿਣਾ ਹੁੰਦਾ ਮੋਟਾ? ਦੱਸ ਤਾਂ ਦੇ।
ਹੂੰ।
ਮੋਟਾ ਕੀ ਕਹਿਣਾ ਹੁੰਦਾ? ਹੂੰ।
ਉਹ ਦੇਖੋ, ਦੇਖ ਕਿੰਨੇ ਜਾਣੇ ਬਿਠਾ ਕੇ ਲਿਆਇਆ।
ਮੋਟਾ ਕੀ ਕਹਿਣਾ ਹੁੰਦਾ?
ਕੁਛ ਨਹੀਂ।
ਪੰਗੇ ਲੈਂਦਾ ਹੁੰਦਾ?
ਹਾਂ।
ਕੁੱਟਾਂਗੇ ਕਿ ਅਸੀਂ ਫੜ ਕੇ ਤੈਨੂੰ, ਪੰਗੇ ਲੈਣਾ ਹੈ।
ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ,
ਕਮੈਂਟ ਰਹਿ ਗਿਆ, ਉਹ ਵੀ ਕਰ ਦਿਓ।
ਕਮੈਂਟ ਕਰ ਦਿਓ।
ਹਾਂ, ਆਪਾਂ ਇਹ ਵਾਲੇ ਬਲੌਗ ਨੂੰ ਇੱਥੇ ਹੀ ਕਰਦੇ ਹਾਂ ਸਮਾਪਤ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਬਲੌਗ ਨੂੰ ਕਮੈਂਟ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ।